ਕਿੰਨੀ ਜ਼ਮੀਨ ਜਾਇਦਾਦ ਵੇਚ ਕੇ ਗਿਆ ਵੀਰ, ਬਹੁਤ ਔਖਾ।
ਔਖਾ ਹੋ ਕੇ ਗਿਆ।
ਪਿੱਛੇ ਬੱਚੇ ਬਹੁਤ ਹੀ ਤੰਗ ਨੇ, ਮਾਤਾ ਜਿੱਦਾਂ ਬੋਲਦੇ ਨਹੀਂ ਆ ਤੇ ਕੁਝ ਵੀ ਹੋ ਸਕਦਾ ਵੀਰ ਜੀ।
ਪਿਓ ਹੈ ਨੀ।
ਉਹਨਾਂ ਦਾ ਪਰਿਵਾਰ ਬਹੁਤ ਸਦਮੇ 'ਚ ਹੈ।
ਕਹਿੰਦੇ ਵੀ ਮਾਤਾ ਜੀ ਆ ਜਿਹੜੇ ਵੀ ਅ, ਬੋਲ ਨਹੀਂ ਰਹੇ ਹੈਗੇ, ਕਿਸੇ ਨਾਲ ਗੱਲ ਨਹੀਂ ਕਰ ਰਹੇ ਹੈਗੇ, ਵੀ ਇੰਨਾ ਸਦਮਾ ਧੱਕਾ ਵੱਜਿਆ ਉਹਨਾਂ ਨੂੰ।
ਪਰਿਵਾਰ ਦੇ ਵਿੱਚ ਉਹਨਾਂ ਦੇ ਪਿਤਾ ਦੀ ਪਿੱਛੇ ਜਦੋਂ ਕਰੋਨਾ ਕਾਲ ਸੀ, ਹਰਜਿੰਦਰ ਉਦੋਂ ਵੀ ਬਾਹਰ ਸੀ ਤੇ ਉਦੋਂ ਉਹਨਾਂ ਦਾ ਉਹਨਾਂ ਦੇ ਪਿਤਾ ਦੀ ਮੌਤ ਹੋ ਗਈ। ਵੀ ਕਿਸ ਤਰ੍ਹਾਂ ਹੁਣ ਉਹ ਬੱਚੇ ਦੀ ਨਾਲ ਦਾ ਮਦਦ ਹੋਵੇ, ਉਹ ਪਟੀਸ਼ਨ ਪਾ ਕੇ, ਜਿੱਦਾਂ ਪਟੀਸ਼ਨ ਪਾ ਕੇ ਤੇ ਵੱਧ ਤੋਂ ਵੱਧ ਉਹਨਾਂ ਦਾ ਪਟੀਸ਼ਨ ਪਵੇ ਤੇ ਉਹਦੀ ਨਾਲ ਦਾ ਸਜ਼ਾ 'ਚ ਕੋਈ ਕਮੀ ਆਵੇ ਤੇ ਕੋਈ ਉਹਦੀ ਬਣਦੀ ਸਜ਼ਾ ਜੋ ਜਿਹੜੇ ਆਂਦੇ ਵੀ ਸਜ਼ਾ ਘੱਟ ਹੋ ਕੇ ਤੇ ਉਹ ਆਪਣੇ ਇੰਡੀਆ ਡਿਪੋਰਟ ਹੋ ਜੇ ਤੇ ਆਪਣੇ ਮਾਤਾ ਕੋਲ ਆ ਕੇ ਤੇ।
ਇਹ ਵੀ ਮੀਡੀਆ ਅਦਾਰੇ ਜਿਹੜੇ ਚਲਾ ਰਹੇ ਨੇ ਕਿ ਹਰਜਿੰਦਰ ਵਾਪਸ ਨਹੀਂ ਆਉਣਾ ਚਾਹ ਰਿਹਾ, ਉਹ ਕਹਿ ਰਹੇ ਵੀ ਸਾਨੂੰ ਇੱਥੇ ਖਤਰਾ ਵਾ ਜਾਣ ਨੂੰ।
ਮਤਲਬ ਇੰਨੇ ਸਦਮੇ ਜਾਂ ਕਿਸੇ ਨਾਲ ਗੱਲ ਹੀ ਨਹੀਂ ਕਰਨਾ ਚਾਹੁੰਦੇ। ਮਾਤਾ ਉਹਨਾਂ ਦੀ ਤੇ ਬਹੁਤ ਢਿੱਲੇ ਆ ਨਾ, ਤੁਹਾਨੂੰ ਦੱਸਿਆ ਵੀ ਇਹ ਇੱਕ ਦਿਨ ਪਹਿਲੇ ਦਿਨ ਗੱਲ ਹੋਈ, ਮੁੜ ਗੱਲ ਨਹੀਂ ਹੋਈ।
ਪਰਿਵਾਰ ਦੇ ਵੱਲੋਂ ਖਾਰਜ ਕਰ ਦਿੱਤਾ ਗਿਆ ਹੈ ਕਿ ਉਹ ਪੇਜ ਜਿਹੜੇ ਨੇ ਹਰਜਿੰਦਰ ਦੇ ਨਹੀਂ ਹੈਗੇ ਜਿਨ੍ਹਾਂ ਦੇ ਵਿੱਚ ਫੰਡ ਇਕੱਠਾ ਕੀਤਾ ਜਾ ਰਿਹਾ ਹੈ ਜਾਂ ਫਿਰ ਪਟੀਸ਼ਨ ਪਾਈ ਜਾ ਰਹੀ ਹੈ। ਤਾਂ ਉਹਨਾਂ ਦੇ ਵਿੱਚ ਇਹ ਵੀ ਦੱਸਿਆ ਜਾ ਰਿਹਾ ਕਿ ਲੋਕਾਂ ਨੇ ਫੰਡ ਇਕੱਠਾ ਕਰਨਾ ਸ਼ੁਰੂ ਕੀਤਾ ਸੀ ਤੇ ਇਹ ਫੰਡ ਜਿਹੜੇ ਨਾ ਪਾਏ ਜਾਣ। ਨਾਲ
ਗਰੀਬ ਘਰ ਆ, ਪੈਲੀ ਉਹਨਾਂ ਵੇਚ ਕੇ ਪੁੱਤ ਘੱਲਿਆ। ਪੁੱਤ ਬਹੁਤ ਭਲਾ ਮਾਨਸ ਆ, ਪੁੱਤ ਦੀ ਕੋਈ ਰੀਸ ਨਹੀਂ ਗੀ।
ਸਤਿ ਸ਼੍ਰੀ ਅਕਾਲ ਜੀ, ਮਿੱਟੀ ਦੇ ਨਾਲ ਜੁੜ ਚੁੱਕੇ ਹੋ ਤੁਸੀਂ, ਮੈਂ ਹਾਂ ਗੁਰਦੀਪ ਸਿੰਘ ਲੰਮੇ। ਰਟੌਲ ਪਿੰਡ ਦੇ ਵਿੱਚ ਪਹੁੰਚੇ ਹਾਂ ਅਸੀਂ। ਤਰਨਤਾਰਨ ਸਾਹਿਬ ਦੇ ਇਸ ਪਿੰਡ ਦੇ ਵਿੱਚ ਹਰਜਿੰਦਰ ਨਾਮ ਦਾ ਨੌਜਵਾਨ ਅਮਰੀਕਾ ਪਹੁੰਚਦਾ ਹੈ। ਅਮਰੀਕਾ ਪਹੁੰਚ ਕੇ ਆਪਣਾ ਕਾਰੋਬਾਰ ਸੈੱਟ ਕਰਨ ਨੂੰ ਲੈ ਕੇ ਜਾਂ ਆਪਣਾ ਹੀ ਲਾਈਫ ਨੂੰ ਸੈੱਟ ਕਰਨ ਨੂੰ ਲੈ ਕੇ ਟਰੱਕਿੰਗ ਦੇ ਵਿੱਚ ਆਉਂਦਾ ਹੈ। ਟਰੱਕਿੰਗ ਦੇ ਵਿੱਚ ਉਸ ਤੋਂ ਇੱਕ ਭਿਆਨਕ ਹਾਦਸਾ ਹੁੰਦਾ ਹੈ, ਜਿਸ ਦੇ ਵਿੱਚ ਉਹ 'ਤੇ ਇਲਜ਼ਾਮ ਲੱਗਦੇ ਨੇ ਕਿ ਉਸ ਦੇ ਵੱਲੋਂ ਗਲਤ ਤਰੀਕੇ ਦੇ ਨਾਲ ਟਰੱਕ ਨੂੰ ਮੋੜਿਆ ਜਾ ਰਿਹਾ ਸੀ, ਜਿਸ ਤੋਂ ਬਾਅਦ ਉਸ ਦੇ ਵਿੱਚ ਇੱਕ ਗੱਡੀ ਵੱਜਦੀ ਹੈ ਜਿਸ ਦੇ ਵਿੱਚ ਤਿੰਨ ਲੋਕਾਂ ਦੀ ਮੌਤ ਹੋ ਜਾਂਦੀ ਹੈ। ਔਰ ਇਸ ਤੇ ਸਜ਼ਾ ਦੀ ਗੱਲ ਕੀਤੀ ਜਾਵੇ ਤਾਂ ਪੰਤਾਲੀ ਸਾਲ ਤੱਕ ਦੀ ਸਜ਼ਾ ਜਿਹੜੀ ਦੱਸੀ ਜਾ ਰਹੀ ਹੈ ਕਿ ਉਸ ਨੂੰ ਹੋ ਸਕਦੀ ਹੈ। ਔਰ ਰਟੌਲ ਪਿੰਡ ਦੇ ਸਰਪੰਚ ਸੁਖਜਿੰਦਰ ਸਿੰਘ ਜੀ ਸਾਡੇ ਨਾਲ ਇਸ ਵੇਲੇ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਸਰਪੰਚ ਸਾਹਿਬ, ਅ, ਜਿਸ ਤਰੀਕੇ ਦੇ ਨਾਲ ਇਹ ਹਾਲਾਤ ਬਣੇ ਹੋਏ ਨੇ ਹਰਜਿੰਦਰ ਦੇ, ਪਰਿਵਾਰ ਦੇ ਨਾਲ ਗੱਲਬਾਤ ਹੋਈ ਤੁਹਾਡੀ ਵੀ ਕਿੱਦਾਂ ਦੇ ਹਾਲਾਤ ਆ ਪਰਿਵਾਰ ਦੇ ਇਸ ਵੇਲੇ?
ਹਾਂਜੀ ਹੋਈ ਜੀ, ਜਿੱਦਣ ਪਤਾ ਲੱਗਾ ਅਸੀਂ ਉਸੇ ਦਿਨ ਹੀ ਨਾਲ ਦਾ ਉਹਨਾਂ ਦੇ ਘਰ ਗਏ ਆ ਤੇ ਉਦਣ ਉਹਨਾਂ ਦੀ ਮਾਤਾ ਨਾਲ ਬ੍ਰਦਰ ਨਾਲ ਗੱਲ ਹੋਈ ਆ। ਉਹਨਾਂ ਦੇ ਬਹੁਤ ਘਰ ਦੇ ਹਾਲਤ ਬ- ਬਹੁਤ ਮਾੜੇ। ਉਸ ਦਿਨ ਹੀ ਜਿਹੜੀ ਮਾੜੀ ਮੋਟੀ ਗੱਲ ਹੋਈ, ਮੁੜ ਉਹਨਾਂ ਦੇ ਨਾਲ ਗੱਲ ਨਹੀਂ ਹੋਈ। ਉਹਨਾਂ ਦਾ ਪਰਿਵਾਰ ਬਹੁਤ ਸਦਮੇ 'ਚ ਆ।
ਕਹਿੰਦੇ ਵੀ ਮਾਤਾ ਜੀ ਆ ਜਿਹੜੇ ਵੀ ਅ, ਬੋਲ ਨਹੀਂ ਰਹੇ ਹੈਗੇ, ਕਿਸੇ ਨਾਲ ਗੱਲ ਨਹੀਂ ਕਰ ਰਹੇ ਹੈਗੇ, ਵੀ ਇੰਨਾ ਸਦਮਾ ਧੱਕਾ ਵੱਜਿਆ ਉਹਨਾਂ ਨੂੰ।
ਹਾਂਜੀ ਹਾਂਜੀ। ਉਸ ਦਿਨ ਤੋਂ ਬਾਅਦ ਚੋਂ ਕਿਸੇ ਵੀ ਮੀਡੀਆ ਗਾੜੀ ਜਾਂ ਸਾਡੇ ਨਾਲ ਕ- ਕਿਸੇ ਨਾਲ ਗੱਲਬਾਤ ਨਹੀਂ ਹੋਈ ਮਾਤਾ ਦੀ, ਨਾ ਮਾਤਾ ਦੀ ਨਾ ਬ੍ਰਦਰ ਦੀ, ਕੋਈ ਵੀ ਮੀਡੀਆ ਤੇ ਜਾਂ ਨਾ ਅਗਲੇ ਦਾ ਨਾ ਸਾਡੇ ਨਾਲ, ਜਦੋਂ ਵੀ ਉਹ ਕੋਈ ਗੱਲ ਕਰਦੇ ਯੋਗ ਨਹੀਂ ਆ।
ਹਰਜਿੰਦਰ ਦਾ ਸੁਭਾਅ ਕਿਸ ਤਰੀਕੇ ਨਾਲ ਸੀ? ਵੀ ਕਹਿੰਦੇ ਪਿੰਡ ਦੇ ਵਿੱਚ ਉਹ ਬਹੁਤ ਸਿਆਣਾ ਮੁੰਡਾ ਸੀਗਾ, ਵੀ ਜਿਹੜਾ ਕੰਮਕਾਰ ਵੀ ਕਰਨਾ ਚਾਹੁੰਦਾ ਸੀਗਾ ਕੁਝ, ਅਮਰੀਕਾ ਪਹੁੰਚਿਆ ਟਰਕਿੰਗ ਦੇ ਲਈ।
ਹਰਜਿੰਦਰ ਇੱਕ ਬਹੁਤ ਹੀ ਸਾਊ ਸੁਭਾਅ ਸੀ, ਬਹੁਤ ਸ਼ਰਮੀਲਾ ਤੇ ਇਹ ਸਿੱਖ ਅ, ਪਰਿਵਾਰ ਨਾਲ ਨਾਮ ਦਾ ਲਿੰਕ ਰੱਖਦਾ ਵਾ ਤੇ ਬਹੁਤ ਹੀ ਵਧੀਆ ਮੁੰਡਾ, ਬਹੁਤ ਹੀ ਨਾਮ ਦਾ ਹੋਣਹਾਰ ਮੁੰਡਾ ਸੀ।
ਪਰਿਵਾਰ ਦੀ ਗੱਲ ਕਰੀ, ਪਰਿਵਾਰ ਦੇ ਵਿੱਚ ਕੌਣ ਕੌਣ ਨੇ ਇਹਨਾਂ ਦੇ?
ਇਹ ਪਰਿਵਾਰ ਦੇ ਵਿੱਚ ਉਹਨਾਂ ਦੇ ਪਿਤਾ ਦੀ ਪਿੱਛੇ ਜਦੋਂ ਕਰੋਨਾ ਕਾਲ ਸੀ, ਇਹ ਹਰਜਿੰਦਰ ਉਦੋਂ ਵੀ ਬਾਹਰ ਸੀ ਤੇ ਉਦੋਂ ਉਹਨਾਂ ਦੇ ਉਹਨਾਂ ਦੇ ਪਿਤਾ ਦੀ ਮੌਤ ਹੋ ਗਈ। ਉਹਦੇ ਪਰਿਵਾਰ ਪਿੱਛੇ ਉਹਦਾ ਨਾਮ ਦਾ ਮਾਤਾ ਤੇ ਹੁਣ ਬ੍ਰਦਰ ਆ, ਬ੍ਰਦਰ ਉਹਨਾਂ ਦੇ ਮੈਰਿਡ ਆ।
ਇੱਕ ਬ੍ਰਦਰ ਨੇ ਜਾਂ ਦੋ ਬ੍ਰਦਰ ਨੇ?
ਨਹੀਂ, ਇਹ ਦੋ ਦੋਏ ਹਰਜਿੰਦਰ ਤੇ ਇੱਕ ਇਹਨਾਂ ਦਾ ਬ੍ਰਦਰ, ਦੋ ਬ੍ਰਦਰ ਹੀ ਆ।
ਯਾਨੀ ਕਿ ਜਿਹੜੇ ਦੂਜੇ ਬ੍ਰਦਰ ਨੇ ਉਹ ਮਾਤਾ ਨੂੰ ਸਾਂਭਦੇ ਪਏ ਨੇ ਇਸ ਵੇਲੇ ਪਿੰਡ ਦੇ।
ਮਾਤਾ ਬਿਲਕੁਲ ਮਾਤਾ ਦੇ ਨਾਲ ਆ, ਹਾਂਜੀ।
ਅੱਛਾ, ਇਸ ਵੇਲੇ ਪਿੰਡ ਦੇ ਹਾਲਾਤ ਕੀ ਨੇ, ਪਿੰਡ ਦੇ ਲੋਕ ਕੀ ਸੋਚਦੇ ਇਸ ਚੀਜ਼ ਨੂੰ ਲੈ ਕੇ ਜੋ ਹਾਦਸਾ ਅਮਰੀਕਾ ਦੇ ਵਿੱਚ ਹੋਇਆ ਹਰਜਿੰਦਰ ਵੱਲੋਂ?
ਪਿੰਡ ਦੇ ਹਾਲਾਤ ਵੱਖ-ਵੱਖ ਲੋਕੀ ਗੱਲਾਂ ਵਾ, ਨਾ ਦਾ ਕੋਈ ਨਾ ਦਾ ਕਹਿੰਦਾ ਵੀ ਆਹ ਖਬਰ ਆ ਗਈ ਜੇ ਪੰਦਰਾਂ ਸਾਲ ਸਜ਼ਾ, ਕੋਈ ਤੀਹ, ਕੋਈ ਪੰਤਾਲੀ ਸਾਲ ਦੱਸਦਾ ਜੇ, ਤੇ ਇਦਾਂ ਹੀ ਵੱਧ ਇੱਕ ਦੂਜੇ ਨਾਲ ਗੱਲਾਂ ਹੀ ਨਾਲ ਦਾ ਵੀ ਵੀ ਕਿਸ ਤਰ੍ਹਾਂ ਹੁਣ ਉਹ ਬੱਚੇ ਦੀ ਨਾਲ ਦਾ ਮਦਦ ਹੋਵੇ, ਉਹ ਪਟੀਸ਼ਨ ਪਾ ਕੇ, ਜਿੱਦਾਂ ਪਟੀਸ਼ਨ ਪਾ ਕੇ ਤੇ ਵੱਧ ਤੋਂ ਵੱਧ ਉਹਨਾਂ ਦਾ ਪਟੀਸ਼ਨ ਪਵੇ ਤੇ ਉਹਦੀ ਨਾਲ ਦਾ ਸਜ਼ਾ 'ਚ ਕੋਈ ਕਮੀ ਆਵੇ ਤੇ ਕੋਈ ਉਹਦੀ ਬਣਦੀ ਸਜ਼ਾ ਜੋ ਜਿਹੜੇ ਆਂਦੇ ਵੀ ਸਜ਼ਾ ਘੱਟ ਹੋ ਕੇ ਤੇ ਉਹ ਆਪਣੇ ਇੰਡੀਆ ਡਿਪੋਰਟ ਹੋ ਜੇ ਤੇ ਆਪਣੇ ਮਾਤਾ ਕੋਲ ਆ ਕੇ ਤੇ ਘ- ਘਰ ਪਹੁੰਚੇ।
ਵੀ ਅਜਿਹੇ ਵੀ ਮੀਡੀਆ ਅਦਾਰੇ ਜਿਹੜੇ ਚਲਾ ਰਹੇ ਨੇ ਕਿ ਹਰਜਿੰਦਰ ਵਾਪਸ ਨਹੀਂ ਆਉਣਾ ਚਾਹ ਰਿਹਾ, ਉਹ ਕਹਿ ਰਹੇ ਵੀ ਸਾਨੂੰ ਇੱਥੇ ਖਤਰਾ ਵਾ ਜਾਣ ਨੂੰ।
ਨਹੀਂ ਜੀ, ਇਹੋ ਜਿਹੀ ਕੋਈ ਗੱਲ ਨਹੀਂ ਆ। ਤੁਹਾਡੇ ਕੋਲ ਪਹਿਲੀ ਨਾ ਸੁਣਿਆ ਵੀ ਰਜਿੰਦਰ ਵਾਪਸ ਨਹੀਂ ਆਉਣਾ ਚਾਹੁੰਦਾ। ਜਿਸ ਤਰ੍ਹਾਂ ਇੱਕ ਬੰਨੇ ਤੋਂ ਉਹਨੂੰ ਸਜ਼ਾ ਪੰਤਾਲੀ ਸਾਲ ਸਜ਼ਾ ਜਾਂ ਕੋਈ ਤੀਹ ਸਾਲ ਸਜ਼ਾ ਦਿਖਣ ਡਈ ਆ, ਤੇ ਉਹ ਪਿੰਡ ਵਾਪਸ ਕਿਉਂ ਨਾ ਆਊਗਾ? ਇਹ ਤੁਹਾਡੇ ਕੋਲ ਪਹਿਲੀ ਨਾ ਸੁਣਿਆ ਵਾ ਵੀ ਰਜਿੰਦਰ ਵਾਪਸ ਨਹੀਂ ਆਉਣਾ ਚਾਹੁੰਦਾ।
ਨਹੀਂ, ਅਸੀਂ ਮੀਡੀਆ ਅਦਾਰੇ ਜਿਵੇਂ ਚੱਲਦੇ ਪਏ ਨੇ, ਨਿਊਜ਼ ਚੱਲਦੀ ਹੈ, ਉਸ ਹਿਸਾਬ ਦੇ ਨਾਲ ਹੀ ਪੁੱਛ ਰਹੇ ਅਸੀਂ ਵੀ ਉਸ ਤਰੀਕੇ ਨਾਲ ਵੀ ਜਿਵੇਂ ਨਿਊਜ਼ ਚੱਲਦੀ ਹੈ, ਲੋਕਾਂ ਦੇ ਵੱਲੋਂ ਜੋ ਗੱਲ ਦੱਸੀ ਜਾਂਦੀ ਹੈ ਜਾਂ ਜੋ ਵੀਡੀਓਜ਼ ਦੇ ਵਿੱਚ ਦਿਖਾਇਆ ਜਾਂਦਾ ਹੈ, ਵੀ ਉਸ ਹਿਸਾਬ ਦੇ ਨਾਲ ਪੁੱਛਦੇ ਪਏ ਆ ਵੀ ਇਸ ਵੇਲੇ ਪਿੰਡ ਦੇ ਵਿੱਚ ਉਹ ਜਿਵੇਂ ਪਰਿਵਾਰ ਦੇ ਨਾਲ ਗੱਲ ਕਰਨ ਦੀ ਤੁਸੀਂ ਕੋਸ਼ਿਸ਼ ਕੀਤੀ ਹੈ, ਪਰਿਵਾਰ ਦੇ ਹਾਲਾਤ ਵੀ ਤੁਸੀਂ ਦੱਸਦੇ ਆ ਵੀ ਗੱਲ ਨਹੀਂ ਕਰ ਰਹੇ ਹੈਗੇ, ਤਾਂ ਪਰਿਵਾਰ ਵੱਲੋਂ ਕੋਈ ਪਟੀਸ਼ਨ ਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਬਾਹਰਲੇ ਪਾਸੇ ਕਿਸੇ ਨਾਲ ਗੱਲ ਕਰਕੇ?
ਨਹੀਂ ਜੀ, ਵੇਖੋ ਪ- ਪਰਿਵਾਰ ਦਾ ਵੀ ਇਹੋ ਲੋ- ਕਹਿਣਾ ਲੋਕਾਂ ਨੂੰ ਵੀ ਵੱਧ ਤੋਂ ਵੱਧ ਪਟੀਸ਼ਨ ਪਵਾਓ ਤੇ ਨਾ ਅਗਲਾ ਪਟੀਸ਼ਨ ਪੈਂਦੀ ਆ ਤੇ ਵੱਧ ਤੋਂ ਵੱਧ ਉਹਦੀ ਅ, ਮ- ਨਫਰੀ ਵੱਧਦੀ ਆ ਤੇ ਉਹਦੀ ਉਹ ਚ ਨਾ ਦਾ ਸਜ਼ਾ 'ਚ ਕੋਈ ਕਟੌਤੀ ਹੋਣ ਦੇ ਚਾਂਸ ਹੈਗੇ ਆ।
ਹੂੰ ਹੂੰ
ਤੇ ਜ- ਪਰਿਵਾਰ ਜ਼ਿਆਦਾਤਰ ਹੁਣ ਕਿਸੇ ਨਾਲ ਮੇਲ ਨਹੀਂ ਕਰ ਰਿਹਾ ਜੀ,
ਬਿਲਕੁਲ ਵੀ ਨਹੀਂ ਮਿਲਦੇ ਪਏ ਹੈਗੇ
ਬਿਲਕੁਲ ਨਹੀਂ ਮੇਲ ਕਰ ਰਿਹਾ ਕਿਸੇ ਨਾਲ। ਨਾ ਮੈਂ ਤੁਹਾਡੇ ਹੁੰਦਾ ਹੀ ਹੁਣ ਦੋ ਨਹੀਂ ਦੋ ਨਹੀਂ ਫੋਨ ਲਾ ਲਿਆ, ਫੋਨ ਨਹੀਂ ਚੁੱਕਣ ਡਏ।
ਨਾ ਪਿੰਡ ਪਿੰਡ ਦੇ ਲੋਕਾਂ ਨੂੰ ਵੀ ਨਹੀਂ।
ਮਤਲਬ ਉਹ ਇੰਨੇ ਸਦਮੇ ਜਾਂ ਕਿਸੇ ਨਾਲ ਗੱਲ ਹੀ ਨਹੀਂ ਕਰਨਾ ਚਾਹੁੰਦੇ। ਮਾਤਾ ਉਹਨਾਂ ਦੀ ਤੇ ਬਹੁਤ ਢਿੱਲੇ ਆ ਨਾ, ਤੁਹਾਨੂੰ ਦੱਸਿਆ ਵੀ ਇਹ ਇੱਕ ਦਿਨ ਪਹਿਲੇ ਦਿਨ ਗੱਲ ਹੋਈ, ਮੁੜ ਗੱਲ ਨਹੀਂ ਹੋਈ।
ਉਹ ਪਰਿਵਾਰ ਪਿਛੋਕੜ ਦੇਖੀਏ ਤਾਂ ਸਟਰੋਂਗ ਪਰਿਵਾਰ ਹੈ ਫਾਈਨੈਂਸ਼ੀਅਲੀ।
ਇਹ ਇੱਕ ਪਰਿਵਾਰ ਉਹਦੀ ਮਤਲਬ ਵਧੀਆ ਪਰਿਵਾਰ, ਘਰ ਬਾਰ ਵਧੀਆ, ਮਾਲੀ ਮਾਲੀ ਸਦਾ ਜਿੱਦਾਂ ਫਾਈਨੈਂਸ਼ੀਅਲੀ ਵਧੀਆ ਵਾ ਘਰੋਂ ਪਰਿਵਾਰ।
ਤੇ ਅ, ਜਿਵੇਂ ਹਰਜਿੰਦਰ ਨੂੰ ਦੱਸਿਆ ਜਾਂਦਾ, ਕਹਿੰਦੇ ਵੀ ਇੱਥੇ ਬਹੁਤ ਸਿਆਣਾ ਮੁੰਡਾ ਸੀਗਾ, ਵੀ ਐਵੇਂ ਤਾਂ ਪਿੰਡ ਦੇ ਹੋਰ ਵੀ ਨੌਜਵਾਨ ਹੋਣੇ ਨੇ ਜਿਹੜੇ ਬਾਹਰਲੇ ਮੁਲਕਾਂ ਦੇ ਵੀ ਟਰੱਕਿੰਗ ਕਰ ਰਹੇ ਹੋਣੇ, ਟਰੱਕ ਚਲਾਉਂਦੇ ਹੋਣੇ ਨੇ।
ਨਹੀਂ ਵੀ, ਅ, ਹਰਜਿੰਦਰ ਨਾਲ ਦਾ ਜੇ ਆਪਾਂ ਗ- ਗਿਣੀਏ ਤੇ ਮੁੰਡਾ ਹੀ ਨਹੀਂ ਕੋਈ ਹੈ। ਬਹੁਤ ਜ਼ਿਆਦਾ ਸਿਆਣਾ, ਬਹੁਤ ਮਤਲਬ ਕਿਸੇ ਨੂੰ ਫਾਲਤੂ ਕਿਤੇ ਮਤਲਬ ਹੀ ਨਹੀਂ ਕੋਈ ਗੱਲਬਾਤ। ਇੱਕ ਪੈਸੇ ਦਾ ਨਸ਼ਾ ਨਹੀਂ ਉਹਨਾਂ ਦੇ, ਇੱਕ- ਹਰਜਿੰਦਰ ਦੇ ਕੀ ਉਹਨਾਂ ਦੇ ਘਰ 'ਚ ਇੱਕ ਪੈਸੇ ਦਾ ਨਸ਼ਾ ਨਹੀਂ ਆ।
ਕਿ ਅ, ਜਿਸ ਤਰੀਕੇ ਨਾਲ ਕਿਹਾ ਜਾਂਦਾ ਵੀ ਇਹਨੂੰ ਅ, ਅ, ਵਾਪਸ ਭੇਜਿਆ ਜਾਵੇ ਅਗਰ ਇੰਡੀਆ ਦੇ ਵਿੱਚ, ਕੋਈ ਇੱਥੇ ਕੰਟੈਕਟ ਹੋਇਆ ਕਿਸੇ ਦੇ ਨਾਲ ਅ, ਲਿਜਾਣ ਦੇ ਲਈ ਬਾਹਰੋਂ ਇੱਥੇ ਇੰਡੀਆ ਦੇ ਵਿੱਚ ਲਿਆਉਣ ਦੇ ਲਈ, ਜਾਂ ਪੁਲਿਸ ਦੇ ਵੱਲੋਂ ਕੋਈ ਕਾਰਵਾਈ ਕੀਤੀ ਗਈ ਹੋਵੇ, ਇੱਥੇ ਗੱਲ ਕੀਤੀ ਗਈ ਹੋਵੇ ਕੋਈ?
ਨਹੀਂ ਭਾਈ, ਇਹ ਅਜੇ ਤੱਕ ਕੋਈ ਨਹੀਂ ਆ ਵੀ ਪਿੱਛੇ ਵਾਪਸ ਆ ਜੇ ਜਾਂ ਕਨੈਕਟ ਹੋਇਆ, ਇਹੋ ਜਿਹੀ ਕੋਈ ਗੱਲ ਨਾ ਸੁਣੀ ਆ ਤੇ ਨਾ ਕੋਈ ਚੱਲਦੀ ਅਜੇ।
ਸੋ ਅ, ਰਤੌੜ ਪਿੰਡ ਦੇ ਵਿੱਚ ਅਸੀਂ ਪਹੁੰਚੇ ਆ ਔਰ ਇਸ ਪਿੰਡ ਦੇ ਸਰਪੰਚ ਸਾਹਿਬ ਦੇ ਨਾਲ ਗੱਲ ਕੀਤੀ ਤੇ ਇਸ ਦੇ ਨਾਲ ਨਾਲ ਪਿੰਡ ਵਾਸੀਆਂ ਨਾਲ ਵੀ ਗੱਲ ਕੀਤੀ, ਬੀਬੀਆਂ ਨਾਲ ਗੱਲ ਕੀਤੀ, ਜਿਸ ਦੇ ਵਿੱਚ ਉਹਨਾਂ ਨੇ ਦੱਸਿਆ ਕਿ ਹਰਜਿੰਦਰ ਦੀ ਫੈਮਿਲੀ ਕਿੰਨੀ ਚੰਗੀ ਹੈ ਤੇ ਉਹਨਾਂ ਦੀ ਫੈਮਿਲੀ ਦੇ ਵਿੱਚ ਉਹਨਾਂ ਦੀ ਜਿਹੜੀ ਮਾਤਾ ਹੈ ਉਹ ਕਿਸ ਤਰ੍ਹਾਂ ਡਿਪਰੈਸ਼ਨ ਦੇ ਵਿੱਚ ਹੈ ਔਰ ਪਰਿਵਾਰ ਜਿਹੜਾ ਹੈ ਇਹੀ ਉਮੀਦ ਕਰ ਰਿਹਾ ਹੈ ਕਿ ਅ, ਹਰਜਿੰਦਰ ਹੈ ਜਿਹੜਾ ਉਹ ਵਾਪਸ ਭਾਰਤ ਪਰਤ ਆਵੇ। ਜਿਸ ਤਰੀਕੇ ਨਾਲ ਅਫਵਾਹਾਂ ਫੈਲਣੀਆਂ ਸ਼ੁਰੂ ਹੋਈਆਂ ਕਿ ਹਰਜਿੰਦਰ ਵਾਪਸ ਡਿਪੋਰਟ ਨਹੀਂ ਹੋਣਾ ਚਾਹੁੰਦਾ, ਤਾਂ ਪਰਿਵਾਰ ਨਾਲ ਜਦੋਂ ਗੱਲ ਕੀਤੀ ਤਾਂ ਪਰਿਵਾਰ ਦਾ ਕਹਿਣਾ ਸੀਗਾ ਕਿ ਹਰਜਿੰਦਰ ਨੇ ਐਦਾਂ ਦਾ ਕੋਈ ਬਿਆਨ ਨਹੀਂ ਦਿੱਤਾ ਹੈ ਕਿ ਉਹ ਵਾਪਸ ਨਹੀਂ ਆਉਣਾ ਚਾਹੁੰਦਾ ਭਾਰਤ। ਔਰ ਇਸ ਦੇ ਨਾਲ ਨਾਲ ਅ, ਬਹੁਤ ਸਾਰੇ ਅਜਿਹੇ ਪੇਜਿਸ ਵੀ ਨੇ ਜੋ ਫੇਸਬੁੱਕ ਅਤੇ ਇੰਸਟਾਗ੍ਰਾਮ ਤੇ ਚੱਲ ਰਹੇ ਨੇ, ਜਿਨ੍ਹਾਂ ਨੂੰ ਪਰਿਵਾਰ ਦੇ ਵੱਲੋਂ ਅ, ਖਾਰਜ ਕਰ ਦਿੱਤਾ ਗਿਆ ਹੈ ਕਿ ਉਹ ਪੇਜ ਜਿਹੜੇ ਨੇ ਹਰਜਿੰਦਰ ਦੇ ਨਹੀਂ ਹੈਗੇ, ਜਿਨ੍ਹਾਂ ਦੇ ਵਿੱਚ ਫੰਡ ਇਕੱਠਾ ਕੀਤਾ ਜਾ ਰਿਹਾ ਹੈ ਜਾਂ ਫਿਰ ਪਟੀਸ਼ਨ ਪਾਈ ਜਾ ਰਹੀ ਹੈ। ਤਾਂ ਉਹਨਾਂ ਦੇ ਵਿੱਚ ਇਹ ਵੀ ਦੱਸਿਆ ਜਾ ਰਿਹਾ ਕਿ ਲੋਕਾਂ ਨੇ ਫੰਡ ਇਕੱਠਾ ਕਰਨਾ ਸ਼ੁਰੂ ਕੀਤਾ ਸੀ ਤੇ ਇਹ ਫੰਡ ਜਿਹੜੇ ਨਾ ਪਾਏ ਜਾਣ ਔਰ ਕਿਸੇ ਤਰੀਕੇ ਨਾਲ ਜਦੋਂ ਅਫੀਸ਼ੀਅਲ ਕੋਈ ਸਟੇਟਮੈਂਟ ਆਉਂਦੀ ਹੈ ਤਾਂ ਉਸ ਤੋਂ ਬਾਅਦ ਅ, ਦੱਸਿਆ ਜਾਵੇਗਾ ਵੀ ਕਿਸ ਤਰੀਕੇ ਦੇ ਨਾਲ ਕੁਝ ਜਿਹੜੇ ਅੱਗੇ ਪ੍ਰੋਸੈਸ ਚੱਲੇਗਾ। ਹਾਲਾਂਕਿ ਦੂਸਰੇ ਪਾਸੇ ਟ੍ਰਾਇਲ ਦੀ ਗੱਲ ਕੀਤੀ ਜਾਵੇ ਤਾਂ ਅ, ਹਰਜਿੰਦਰ ਨੂੰ ਹਾਲੇ ਸਜ਼ਾ ਦੀ ਗੱਲ ਕਰੀ ਤਾਂ ਪਰਿਵਾਰ ਦੇ ਨਾਲ, ਤਾਂ ਉਹਨਾਂ ਦਾ ਕਹਿਣਾ ਸੀਗਾ ਕਿ ਹਰਜਿੰਦਰ ਨੂੰ ਕੋਈ ਸਜ਼ਾ ਹਾਲੇ ਨਹੀਂ ਹੋਈ ਹੈ ਔਰ ਜਿਸ ਤਰੀਕੇ ਨਾਲ ਪੰਤਾਲੀ ਸਾਲ ਦੀ ਅ, ਸਜ਼ਾ ਦੀ ਗੱਲ ਕੀਤੀ ਜਾ ਰਹੀ ਹੈ ਤਾਂ ਕੋਈ ਟ੍ਰਾਇਲ ਚੱਲ ਰਿਹਾ, ਹਾਲੇ ਤੱਕ ਪੰਤਾਲੀ ਸਾਲ ਦੀ ਕੋਈ ਸਜ਼ਾ ਨਹੀਂ ਸੁਣਾਈ ਗਈ ਹੈ। ਤੇ ਅ, ਪਿੰਡ ਵਾਸੀ ਅਤੇ ਅ, ਪਰਿਵਾਰਕ ਮੈਂਬਰ ਜਿਹੜੇ ਇਹੀ ਉਮੀਦ ਰੱਖਦੇ ਨੇ ਕਿ ਹਰਜਿੰਦਰ ਨੂੰ ਅ, ਇਸ ਸਜ਼ਾ ਤੋਂ ਬਚਾ ਲਿਆ ਜਾਵੇ ਔਰ ਅ, ਭਾਰਤ ਆਪਣੇ ਪਿੰਡ ਵਾਪਸ ਪਰਤ ਕੇ ਲਿਆਂਦਾ ਜਾਵੇ। ਸੋ ਵਧੇਰੀ ਅਪਡੇਟਸ ਜੁੜੇ ਰਹੋ ਮਿੱਟੀ ਦੇ ਨਾਲ। ਸੋ ਰਟੌਲ ਪਿੰਡ ਦੇ ਵਿੱਚ ਅਸੀਂ ਪਹੁੰਚੇ ਹਾਂ ਇਸ ਵੇਲੇ ਤੇ ਹਰਜਿੰਦਰ ਜੋ ਅਮਰੀਕਾ ਦੇ ਵਿੱਚ ਟਰੱਕ ਡਰਾਈਵਰ ਜਿਸ ਦਾ ਐਕਸੀਡੈਂਟ ਹੁੰਦਾ ਹੈ ਔਰ ਉਸ ਐਕਸੀਡੈਂਟ ਤੋਂ ਬਾਅਦ ਟਰੱਕ ਡਰਾਈਵਰ ਨੂੰ ਫੜਿਆ ਜਾਂਦਾ ਹੈ ਔਰ ਦੱਸਿਆ ਜਾਂਦਾ ਹੈ ਕਿ ਪੰਤਾਲੀ ਸਾਲ ਤੱਕ ਦੀ ਉਹਨੂੰ ਸਜ਼ਾ ਹੋ ਸਕਦੀ ਹੈ। ਤਾਂ ਬੀਬੀਆਂ ਸਾਡੇ ਨਾਲ ਇਸ ਵੇਲੇ ਮੌਜੂਦ ਨੇ ਰਟੌਲ ਪਿੰਡ ਦੀਆਂ। ਬੀਬੀ, ਕਿੱਦਾਂ ਦੇਖਦੇ ਹੋ ਵੀ ਜਿਹੜਾ ਹਰਜਿੰਦਰ ਦੇ ਨਾਲ?
ਪੁੱਤ ਬਹੁਤ ਗਰੀਬ ਘਰ ਆ, ਪੈਲੀ ਉਹਨਾਂ ਵੇਚ ਕੇ ਪੁੱਤ ਘੱਲਿਆ। ਪੁੱਤ ਬਹੁਤ ਭਲਾ ਮਾਨਸ ਆ, ਪੁੱਤ ਦੀ ਕੋਈ ਰੀਸ ਨਹੀਂ ਗੀ, ਤੇ ਪਰ ਉਹਨੂੰ ਪਿਛਾਂਹ ਮੋੜਨਾ ਚਾਹੀਦਾ।
ਆਪਣੇ ਘਰੇ ਆਵੇ, ਉਹਨੂੰ ਸਜ਼ਾ ਨਾ ਪਵੇ।
ਪਰਿਵਾਰ ਕਿੱਦਾਂ ਦਾ ਇੱਥੇ ਡਟੌਲ ਪਿੰਡ 'ਚ?
ਪੁੱਤ ਪਰਿਵਾਰ ਬਹੁਤ ਚੰਗਾ ਪਰਿਵਾਰ ਪੁੱਤ, ਇੰਨਾ ਵੀ ਆਖੀਏ ਬਹੁਤ ਚੰਗਾ, ਜਿੰਨਾ ਵੀ ਆਖੀਏ ਓਨਾ ਥੋੜਾ। ਬਹੁਤ ਵਧੀਆ ਪਰਿਵਾਰ ਆ।
ਪਿੰਡ ਦੇ ਵਿੱਚ ਵੀ ਉਹਦੇ ਮਾਤਾ ਜੀ ਰਹਿੰਦੇ ਨਾਲ ਬੱਚਿਆਂ ਦੇ?
ਹਾਂ, ਮਾਤਾ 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 ਰਹਿੰਦੀ ਆ ਉਹਦੇ ਨਾਲ। ਇਹ ਹਾਂ, ਦੋ ਦੋ ਭਰਾ ਸੀ।
ਜਦੋਂ ਤੁਸੀਂ ਖਬਰ ਸੁਣੀ ਉਦੋਂ ਕਿੱਦਾਂ ਲੱਗਿਆ?
ਪੁੱਤ ਜੀ ਨੂੰ ਕੁਛ ਹੁੰਦਾ ਵੇਖ ਕੇ ਸੁਣ ਕੇ ਜੀ ਨੂੰ ਕੁਛ ਹੁੰਦਾ ਵੀ ਕਿਉਂ ਇਸ ਤਰ੍ਹਾਂ ਹੋਇਆ, ਕੀ ਗੱਲ ਬਣ ਗਈ ਉਹਨਾਂ ਨਾਲ ਵਿਚਾਰੇ ਨਾਲ ਕੱਲਿਆ ਤੇ ਕਮਾਉਣ ਘਰ ਵਾਸਤੇ ਵੀ ਸਾਡੇ ਘਰ ਦੀ ਸ਼ਾਨ ਬਣੀ ਹੈ। ਤੇ ਜੇ ਇਸ ਤਰ੍ਹਾਂ ਹੋਇਆ ਤੇ ਕੀ ਹੋਇਆ ਉਹਦੇ ਨਾਲ ਬੱਚੇ ਨਾਲ? ਬੱਚਾ ਉੱਥੇ ਕਿੰਨਾ ਇੰਨਾ ਪਰੇਸ਼ਾਨ, ਕੀ ਤਰ੍ਹਾਂ ਉਹਦਾ ਗੁਜ਼ਾਰਾ ਹੋਊਗਾ ਹੈ? ਬਹੁਤ ਪਰੇਸ਼ਾਨ ਆ ਬੱਚਾ।
ਮੁੰ- ਮੁੰਡੇ ਦਾ ਸੁਭਾਅ ਕਿਵੇਂ ਦਾ ਸੀ ਉਰੇ ਹਰਜਿੰਦਰ ਦਾ?
ਉਹ ਤਾਂ ਬਹੁਤ ਚੰਗਾ ਸੀ, ਜਿੰਨਾ ਵੀ ਆਖੀ ਓਨਾ ਥੋੜਾ ਸੀ, ਓਨਾ ਹੀ ਚੰਗਾ ਸੀ ਉਹਦਾ, ਬਹੁਤ ਚੰਗਾ ਸੀ ਉਹਦਾ, ਕੋਈ ਕਹਿ ਨਹੀਂ ਸਕਦੇ ਜਿੰਨਾ ਚੰਗਾ। ਹਾਂ, ਕਦੀ ਵੇਖਿਆ ਹੀ ਨਹੀਂ ਕਦੀ ਇੰਨਾ ਚੰਗਾ, ਸੋਭਾ ਹੀ ਸੁਣੀ ਦੀ ਇਹਨਾਂ ਬੱਚਿਆਂ ਦੀ, ਸੋਭਾ ਹੀ ਸੁਣੀ ਦੀ।
ਮੈਂ ਦੇਖ ਰਿਹਾ ਤੁਹਾਡੀ ਅੱਖਾਂ 'ਚ ਹੰਝੂ ਆ ਰਹੇ ਨੇ ਵੀ ਇੰਨਾ ਦਰਦ ਹੋਇਆ ਜਿਹੜਾ।
ਹਾਂ, ਪਰ ਬਹੁਤ ਚੰਗਾ ਸੀ ਫਿਰ, ਜਿਸ ਤਰ੍ਹਾਂ ਸਾਡਾ ਬੱਚਾ ਉਸ ਤਰ੍ਹਾਂ ਦਾ ਹੀ ਉਹ ਆ। ਪਰ ਬਹੁਤ ਔਖਾ ਹੈ। ਉਹਦੀ ਸਜ਼ਾ ਘਟੇ, ਘਰ ਨੂੰ ਆ ਜੇ ਆਪਣੀ ਮਾਂ ਕੋਲ।
ਮਾਤਾ ਨਾਲ ਉਹਨਾਂ ਨੇ ਗੱਲ ਕੀਤੀ ਤੁਸੀਂ ਕਿਸੇ ਨੇ ਵੀ? ਮਾਤਾ ਜੀ ਹੁਣ
ਪੁੱਤ ਮੈਂ ਤਾਂ ਹਟਵਾਂ ਘਰ ਆ, ਮੈਂ ਗਈ ਨਹੀਂ, ਸੁਣੀ ਗੱਲ ਕਰਦੀ ਆ। ਹਾਂ, ਕੱਲ ਪਤਾ ਲੱਗਾ, ਸੁਣੀ ਗੱਲ ਕੀਤੀ ਆ, ਜਾਣਾ ਹੀ ਉਸ ਤਰ੍ਹਾਂ, ਸੁਣੀ ਗੱਲ ਕੀਤੀ ਵੀ ਬੱਚਾ ਬਹੁਤ ਨੇਕ ਆ। ਹਾਂ।
ਅਹ ਕੀ ਕਹਿ ਰਹੇ ਸੀ ਤੁਸੀਂ?
ਮੈਂ ਵੀ ਇੱਧਰੋਂ ਕੋਈ ਬੀਬੀਆਂ ਇਕੱਠੀਆਂ ਹੋ ਕੇ ਜਾਣਗੀਆਂ ਨਾਲ, ਫਿਰ ਜਾ ਕੇ ਅਫਸੋਸ ਕਰਕੇ ਆਵਾਂਗੇ। ਏਡੀ ਗੱਲ ਨਹੀਂ ਆ, ਹੋਏ ਤਾਂ ਧੱਕਾ ਬਹੁਤ ਜ਼ਿਆਦਾ ਧੱਕਾ ਹੋਇਆ ਵਿਚਾਰਿਆਂ ਨਾਲ, ਮਾੜੀ ਹੋਈ ਹੈ ਬਹੁਤ।
ਬਹੁਤ ਧੱਕਾ ਆਇਆ ਆ।
ਇੱਥੇ ਇਹ ਪਿੰਡ ਦੇ ਲੋਕਾਂ ਨੇ ਇਕੱਠ ਵੀ ਕੀਤਾ ਸੀਗਾ ਉਹਦੇ ਹਰਜਿੰਦਰ ਦੇ?
ਹੋਇਆ ਹੀ ਹੋਇਆ ਹੀ ਹੋਇਆ ਸੀ, ਗੁਰਦੁਆਰੇ ਸਾਹਿਬ ਹੋਇਆ ਸੀ, ਗੁਰਦੁਆਰੇ ਹੋਇਆ ਸੀ, ਗੁਰਦੁਆਰੇ ਉੱਥੇ ਵੀ ਲੋਕਾਂ ਨੇ ਆਖਿਆ, ਇਹੋ ਹੀ ਆਖਿਆ ਬੱਚਾ ਪਿਛਾਂਹ ਆ ਜੇ।
ਵੀ ਤੇ ਦੋ ਚਾਰ ਸਾਲ ਦੀ ਹੋਣੀ ਚਾਹੀਦੀ, ਇੰਨੀ ਸਜ਼ਾ ਨਹੀਂ, ਜਾਣ ਬੁੱਝ ਕੇ ਵੀ ਕੋਈ ਗਲਤੀ ਨਹੀਂ ਕਰਦਾ।
ਜਾਂ ਥੋੜੀ ਹੋ ਜੇ, ਮੈਂ ਤੇ ਆਨੀ ਨਾ ਹੀ ਹੋਵੇ ਸਜ਼ਾ, ਨਾ ਹੀ ਉਹਨੂੰ ਮਿਲੇ
ਅਸੀਂ ਚਾਹੁੰਦੇ ਹਾਂ ਕਿ ਸਾਡਾ ਵੀਰ ਵਾਪਸ ਆ ਜੇ, ਬਸ ਇਹੋ ਰਿਕਵੈਸਟ ਹੈ। ਮਾਂ ਬਹੁਤ ਹੀ ਔਖੀ ਬੱਚਿਆਂ ਨੂੰ ਪਾਲਦੀ ਹੈ ਤੇ ਬਹੁਤ ਹੀ ਅੱਜ ਦਰਦਨਾਕ ਕਹਾਣੀ ਉਹਨਾਂ ਦੇ ਘਰ ਦੀ, ਮਾਂ ਬਹੁਤ ਹੀ ਦਰਦ 'ਚ ਗੁਜ਼ਰ ਰਹੀ ਹੈ।
ਵੀ ਪਿੱਛੇ ਹੈ ਨਹੀਂ,
ਅਸੀਂ ਚਾਹੁੰਦੇ ਕਿ ਵਾਪਸ ਆ ਜੇ ਵੀਰ।
ਅੱਛਾ, ਇਹ ਪਰ ਪਰ, ਅ, ਬੋਲਦੇ ਨਹੀਂ ਪਏ?
ਬੋਲਦੀ ਨਹੀਂ ਗੀ, ਬੋਲਦੀ ਨਹੀਂ ਉਹ ਵਿਚਾਰੀ ਕਿਸੇ ਨਾਲ ਵੀ, ਗੁੰਮ ਵਾਲਾ ਹਿਸਾਬ ਆ।
ਜਦੋਂ ਦੀ ਆ ਖਬਰ ਸੁਣੀ ਹੈ।
ਹਾਂ, ਸੁਣੀ ਆ। ਤੇ ਮਾਂ ਦੇ ਕੋਲ ਆਉਣਾ ਚਾਹੀਦਾ ਬੱਚਾ, ਜਿੰਨਾ ਵੀ ਛੇਤੀ ਹੋ ਸਕੇ ਓਨਾ ਛੇਤੀ ਆ ਜੇ।
ਉਹ ਕਹਿੰਦੇ ਵੀ ਉਹਨੂੰ ਕਹਿੰਦੇ ਪਏ ਨੇ ਵੀ ਜੇ ਤੂੰ ਇੰਡੀਆ ਜਾਣਾ ਵੀ ਜਾ ਸਕਦੇ ਆ, ਲੇਕਿਨ ਉਹ ਕਹਿੰਦੇ ਮੈਂ ਇੰਡੀਆ ਜਾ ਨਹੀਂ ਸਕਦਾ ਹੈਗਾ।
ਨਹੀਂ, ਘਲਾਓ ਉਹਨੂੰ ਇੰਡੀਆ, ਇੰਡੀਆ ਘਲਾਓ ਉਹਨੂੰ, ਉਹਨੂੰ ਇੱਧਰ ਭੇਜ ਦਿਓ, ਉਧਰ ਕੋਈ ਲੋੜ ਨਹੀਂ, ਇੱਧਰ ਘਲਾ ਦਿਓ, ਆਪਣੀ ਮਾਂ ਦੇ ਅੱਖਾਂ ਦੇ ਸਾਹਮਣੇ ਹੋਊਗਾ।
ਹਾਂ, ਜਿੰਨੀ ਵੀ ਚਲੋ ਘੱਟ ਤੋਂ ਘੱਟ।
ਪਰਿਵਾਰ ਦੇ ਵਿੱਚ ਆਪਾਂ ਜਿਹੜੇ ਬੇਟੇ ਨੇ ਉਹ ਮਾਂ ਦੇ ਨਾਲ ਹੀ ਰਹਿੰਦੇ ਨੇ, ਜਿਹੜੇ ਹੋਰ ਬੇਟੇ ਨੇ ਨਾਲ?
ਨਾਲ ਆ, ਨਾਲ ਆ ਬੇਟਾ, ਬੇਟਾ ਨਾਲ ਹੀ ਆ, ਪਰ ਦੁੱਖ ਤੇ ਹੈ ਨਾ ਬੱਚੇ ਦਾ।
ਉਹਦੀ ਮਦਦ ਤੇ ਕਰਨ ਨਾ ਪੰਜਾਬੀ ਵੀਰ,
ਹਾਂ, ਤੇ ਜਿੰਨਾ ਵੀ ਹੋ ਸਕਦਾ ਉਨਾ ਹੀ ਆਉਣ।
ਜਿੰਨੀ ਵੀ ਆਪਾਂ ਮਦਦ ਕਰਦੇ ਆ, ਉਹਦੀ ਮਦਦ ਕਰਨ ਵਿਚਾਰੇ ਦੀ, ਉਹ ਵਾਪਸ ਆ ਜੇ। ਕਿੰਨੀ ਜ਼ਮੀਨ ਜਾਇਦਾਦ ਵੇਚ ਕੇ ਗਿਆ ਵੀਰ,
ਔਖਾ ਹੋ ਕੇ ਗਿਆ
ਸਾਰੀ ਜਾਇਦਾਦ ਉਹਨਾਂ ਆਪਣੇ ਹਿਸਾਬ ਨਾਲ ਲਾਤੀ ਉਹਦੇ ਮੁੰਡੇ ਤੇ।
ਬਹੁਤ ਔਖਾ। ਪਿੱਛੇ ਬੱਚੇ ਕਿ ਬਹੁਤ ਹੀ ਤੰਗ ਨੇ, ਮਾਤਾ ਜਿੱਦਾਂ ਬੋਲਦੇ ਨਹੀਂ ਆ ਤੇ ਕੁਝ ਵੀ ਹੋ ਸਕਦਾ ਵੀਰ ਜੀ।
ਪਿਓ ਹੈ ਨੀ।
ਸੋ ਅ, ਤੁਸੀਂ ਸੁਣੀਆਂ, ਨਾਲ ਹੋਰ ਪਿੰਡ ਦੇ ਜਿਹੜੇ ਲੋਕ ਨੇ ਉਹਨਾਂ ਨਾਲ ਵੀ ਅਸੀਂ ਗੱਲ ਕਰਾਂਗੇ ਇਸ ਮੁੱਦੇ ਦੇ ਬਾਰੇ ਕਿ ਉਹਨਾਂ ਦਾ ਕੀ ਕਹਿਣਾ ਹੈ।